ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਆ? ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਵਿੱਚ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ।
ਹਾਂਜੀ, ਬਿਲਕੁਲ।
ਤੇ ਠੰਡ ਬਹੁਤ ਵੱਧ ਗਈ ਆ, ਅਸੀਂ ਪਿਛਲੀ ਵਾਰੀ ਵੀ ਤੁਹਾਨੂੰ ਦੱਸਿਆ ਸੀ, ਹੁਣ ਹੋਰ ਵੀ ਠੰਡ ਵੱਧ ਗਈ ਆ।
ਹਾਂਜੀ।
ਅਤੇ ਪਕੌੜੇ ਕਿਹਨੇ ਕਿਹਨੇ ਬਣਾਏ ਆ ਘਰ 'ਚ, ਹੈ ਨਾ?
<laughs> ਪਕੌੜੇ ਤਾਂ ਬਣਾਉਣੇ ਪੈਂਦੇ ਆ, ਠੰਡ ਹੋਵੇ ਤਾਂ।
ਪਕੌੜੇ ਬਣਾਉਂਦੇ ਸਾਰੇ ਹੀ ਆ, ਕੁਛ ਦੱਸ ਦਿੰਦੇ ਆ, ਕੁਛ ਨਹੀਂ ਦੱਸਦੇ, ਕੋਈ ਚੋਰੀ ਬਣਾ ਬਣਾ ਕੇ ਖਾਈ ਜਾਂਦੇ ਆ, ਹੈ ਨਾ?
ਹਾਂਜੀ ਹਾਂਜੀ,
ਤੇ ਚਲੋ ਇਹੀ ਇਹ ਜਿਹੜਾ ਠੰਡ ਦਾ ਨਜ਼ਾਰਾ ਇਹ ਤਾਂ ਲੈਣਾ ਚਾਹੀਦਾ, ਨਾਲ ਪਕੌੜੇ ਹੋਣ ਤੇ ਨਾਲ ਚਾਹ ਬਣੀ ਹੋਵੇ, ਤੇ ਇਹ ਰੂਹ ਦੀ ਖੁਰਾਕ ਹੈ ਅੱਜ ਕੱਲ੍ਹ, ਹੈ ਨਾ?
ਬਿਲਕੁਲ। ਹਾਂਜੀ, ਸਹੀ ਗੱਲ ਆ, ਪੰਜਾਬੀਆਂ ਦੀ ਤਾਂ ਖਾਸ ਕਰਕੇ।
ਤੇ ਪੰਜਾਬੀਆਂ ਦੀ ਖਾਸ ਕਰਕੇ ਆਲੂ ਵਾਲੇ ਪਰੌਂਠੇ ਤੇ ਚਾਹ।
ਹੂੰ ਹੂੰ ਇੱਦਾਂ ਹੀ ਆ।
ਸੋ ਅਸੀਂ ਫੇਰ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਸੋ ਬਹੁਤ ਚੰਗਾ ਲੱਗਦਾ ਹੈ ਤੁਹਾਡੇ ਨਾਲ ਮਿਲ ਕੇ, ਬਹੁਤ ਪਿਆਰ ਦਿੰਦੇ ਆ ਤੁਸੀਂ,
ਹਾਂਜੀ। ਸਾਡਾ ਪ੍ਰੋਗਰਾਮ ਦੇਖਦੇ ਆ, ਸਾਨੂੰ ਬਹੁਤ ਪਿਆਰ ਦਿੰਦੇ ਆ, ਬਹੁਤ ਸਾਨੂੰ ਇੱਜ਼ਤ ਮਾਣ ਦਿੰਦੇ ਆ। ਤੁਹਾਡੇ ਕਮੈਂਟ ਦੇਖ ਦੇਖ ਕੇ ਅਸੀਂ ਬੜੇ ਖੁਸ਼ ਹੁੰਦੇ ਆ, ਤਾਂ ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you.
ਸਹੀ ਗੱਲ ਆ। ਤੇ ਚਲੋ ਹੁਣ ਆਪਾਂ ਸਾਰਿਆਂ ਨੂੰ ਪਹਿਲਾਂ ਦਿੰਦੇ ਆ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਹੈਗਾ ਜੀ ਤਾਲਾ, ਜਿੰਦਾ, ਹਨਾ?
ਤਾਲਾ, ਸਹੀ ਗੱਲ।
ਤਾਂ ਬਾਤ ਆਪਣੀ ਸੀਗੀ ਜੀ, ਨਾ ਰੋਟੀ ਖਾਵੇ ਨਾ ਪੈਸੇ ਲਵੇ, ਫਿਰ ਵੀ ਪਹਿਰਾ ਡਟ ਕੇ ਦਵੇ।
ਡਟ ਕੇ ਦੇਵੇ। ਤੇ
ਹਾਂਜੀ, ਉਹ ਦੇਖ ਲਓ ਪਹਿਰਾ ਦਿੰਦਾ, ਆਪਾਂ ਘਰ ਨਹੀਂ ਵੀ ਹੁੰਦੇ ਨਾ ਤਾਂ ਵੀ ਉਹ ਪਹਿਰਾ ਦਿੰਦਾ।
ਪਹਿਰਾ ਦਿੰਦਾ ਘਰ, ਸਹੀ ਗੱਲ ਆ, ਉਹ ਪਹਿਰੇਦਾਰ ਹੁੰਦਾ।
ਹਾਂਜੀ, ਉਹ ਪਹਿਰੇਦਾਰ।
ਤੇ ਚਲੋ ਹੁਣ ਅਸੀਂ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਬਾਤ ਦਾ ਜਵਾਬ ਸਹੀ ਦਿੱਤਾ। ਇੱਥੇ ਹੈ ਜੀ ਯੂਪੀ ਦੇ ਪੰਜਾਬੀ ਪਿੰਡ, ਯੋਗਰਾਜ ਸੁਖਾਨਾ, ਕੁਲਵੰਤ Kalsi, Punjabi kitchen vlog, Balwinder Kaur, Hardeep Mann 6।
ਹਾਂਜੀ। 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 ਹਾਂਜੀ।
ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਚੈਨਲ 'ਤੇ ਆਉਂਦੇ ਆ ਆਪਣਾ ਕੀਮਤੀ ਟਾਈਮ ਕੱਢ ਕੇ, ਅਤੇ ਸਾਨੂੰ ਬਹੁਤ ਚੰਗਾ ਲੱਗਦਾ ਹੈ, ਹਾਂ, ਅਤੇ ਸਾਡੇ ਲਈ ਬਹੁਤ ਮਾਣ ਦੀ ਗੱਲ ਆ।
ਹਾਂਜੀ। ਹਾਂਜੀ, ਬਹੁਤ ਬਹੁਤ thank you ਜੀ ਸਾਰਿਆਂ ਦਾ।
ਅਤੇ ਸਾਰਿਆਂ ਨੂੰ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ,
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਨਵੇਂ ਸਾਲ ਦੀਆਂ ਤੇ lohri ਦੀਆਂ ਵੀ ਮੁਬਾਰਕਾਂ।
ਬਹੁਤ ਬਹੁਤ ਵਧਾਈਆਂ,
ਵਾਹਿਗੁਰੂ ਕਰੇ ਪ੍ਰਮਾਤਮਾ ਸਾਰਿਆਂ ਦੇ ਘਰ lohri ਖੁਸ਼ੀਆਂ ਭਰੀ ਆਵੇ, ਸੋਹਣਾ ਸੁਨੇਹਾ ਲੈ ਕੇ ਆਵੇ, ਰੇੜੀਆਂ ਮੂੰਗਫਲੀ ਲੈ ਕੇ ਆਵੇ, ਸਾਰੇ ਘਰ ਖੁਸ਼ੀਆਂ ਨਾਲ ਭਰ ਜਾਣ।
ਖੁਸ਼ੀਆਂ ਭਰੀ ਆਵੇ। ਸਹੀ ਗੱਲ ਆ, ਸਾਰੇ ਆਪਣੇ ਆਪਣੇ ਘਰਾਂ ਵਿੱਚ ਖੁਸ਼ੀਆਂ ਚਾਵਾਂ ਨਾਲ lohri ਮਨਾਉਣ ਅਤੇ ਰੱਬ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਤਰੱਕੀ ਬਖਸ਼ੇ, ਹੈ ਨਾ?
ਹਾਂਜੀ, ਬਿਲਕੁਲ। ਸਾਰਿਆਂ ਦੇ ਘਰ ਪ੍ਰਮਾਤਮਾ ਖੁਸ਼ੀਆਂ ਦੇਵੇ, ਬਹੁਤ ਖੁਸ਼ੀਆਂ ਲੈ ਕੇ ਆਵੇ ਸਾਰਿਆਂ ਲਈ। ਔਰ ਜਦੋਂ lohri ਦਾ ਤਿਉਹਾਰ ਆਉਂਦਾ ਆ ਤਾਂ ਫਿਰ ਤੁਹਾਨੂੰ ਪਤਾ ਕਿੱਦਾਂ ਰੌਣਕਾਂ ਲੱਗ ਜਾਂਦੀਆਂ ਸਾਰੇ ਪਰਿਵਾਰਾਂ ਦੇ ਵਿੱਚ। ਸਾਰਿਆਂ ਨੂੰ ਇੱਕ ਆਸ ਜਿਹੀ ਹੁੰਦੀ ਆ ਵੀ ਅੱਜ lohri ਆ, ਵੀ ਅੱਜ ਫਲਾਨੇ ਦੇ ਘਰ lohri ਆ, ਵੀ ਚਲੋ ਉੱਥੇ ਚੱਲਦੇ ਹਾਂ, ਉੱਥੇ lohri ਸੇਕਾਂਗੇ ਵੀ, ਨਾਲੇ ਅੱਗ ਸੇਕਾਂਗੇ, ਨਾਲੇ ਬਹਿ ਕੇ ਕੁਛ ਮੂੰਗਫਲੀ ਰੇੜੀਆਂ ਵਗੈਰਾ ਖਾਵਾਂਗੇ ਵੀ, ਹੈ ਨਾ?
ਉੱਥੇ ਚੱਲਦੇ ਆ, ਸਹੀ ਗੱਲ ਆ, ਸਹੀ ਗੱਲ ਆ। ਹੂੰ ਹੂੰ ਹੂੰ
ਤਾਂ ਬਹੁਤ ਵਧੀਆ ਲੱਗਦਾ ਫਿਰ ਜਦੋਂ ਆਪਾਂ ਜਾਂਦੇ ਹਾਂ ਕਿਸੇ ਦੇ lohri ਦੇ ਤਿਉਹਾਰ 'ਤੇ ਘਰ ਜਾਂਦੇ ਹਾਂ। ਤਾਂ ਇਹ ਤਿਉਹਾਰ ਬੜਾ ਪੁਰਾਣਾ ਆ, ਆਪਾਂ ਮਨਾਉਂਦੇ ਹਾਂ, ਬਹੁਤ ਚੰਗਾ ਲੱਗਦਾ ਆ। ਪੰਜਾਬੀਆਂ ਨੂੰ ਤਾਂ ਖਾਸ ਕਰਕੇ ਢੋਲ ਵੱਜਦੇ ਹੋਣ, ਬੋਲੀਆਂ ਪੈਂਦੀਆਂ ਹੋਣ, ਔਰ lohri ਦਾ ਤਿਉਹਾਰ ਦੇ ਵਿੱਚ ਤਾਂ ਰੌਣਕਾਂ ਹੀ ਰੌਣਕਾਂ।
ਸਹੀ ਗੱਲ ਆ। ਤੇ ਹੁਣ ਤਾਂ ਕੋਈ lohri ਮੰਗਦਾ ਨਹੀਂਗਾ, ਤੇ ਪਹਿਲਾਂ ਤਾਂ lohri ਮੰਗਦੇ ਹੁੰਦੇ ਸੀ।
ਹਾਂਜੀ, ਪਹਿਲਾਂ lohri ਮੰਗਣ ਜਾਈਦਾ ਸੀ ਅਸੀਂ।
ਹਾਂ, ਮੰਗਣ ਜਾਂਦੇ ਸੀ ਸਾਰੇ, lohri ਮੰਗਣ ਜਾਂਦੇ ਸੀ।
ਹਾਂਜੀ।
ਅਸੀਂ ਵੀ ਛੋਟੇ ਛੋਟੇ lohri ਮੰਗਣ ਜਾਂਦੇ ਹੁੰਦੇ ਸੀ ਤੇ ਬਹੁਤ ਵਧੀਆ ਲੱਗਦਾ ਹੁੰਦਾ ਸੀ।
ਹਾਂਜੀ ਹਾਂਜੀ।
ਹੁਣ ਤਾਂ ਨਿਆਣੇ ਜਾਂਦੇ ਹੀ ਨਹੀਂ, ਹੁਣ ਤਾਂ ਕਹਿੰਦੇ ਸਾਨੂੰ ਸ਼ਰਮ ਆਉਂਦੀ ਹੈ।
ਨਹੀਂ ਜਾਂਦੇ ਹੁਣ। ਹਾਂਜੀ, ਹੁਣ ਸ਼ਰਮ ਆਉਂਦੀ ਬੱਚਿਆਂ ਨੂੰ।
ਹਾਂ, ਹੁਣ ਕੋਈ lohri ਮੰਗਦਾ ਨਹੀਂਗਾ, ਤੇ ਪਹਿਲਾਂ lohri ਮੰਗਦੇ ਸੀ।
ਇੱਦਾਂ ਹੀ ਆ। ਫਿਰ ਪੁਰਾਣੇ ਗੀਤ ਵੀ ਤਾਂ ਬੜੇ ਸੋਹਣੇ ਹੁੰਦੇ ਸੀ, ਬੱਚੇ ਗਾਉਂਦੇ ਹੁੰਦੇ ਸੀ, ਹੈ ਨਾ? ਬੜੇ ਸੋਹਣੇ ਸੋਹਣੇ ਗੀਤ ਗਾਉਂਦੇ ਹੁੰਦੇ ਸੀ।
ਹੂੰ ਹੂੰ ਹੂੰ
ਤਾਂ ਫਿਰ ਉਹਨੂੰ ਕਹਿਣਾ, ਪਹਿਲਾਂ ਨਿਆਣਿਆਂ ਨੂੰ ਕਹਿਣਾ ਗੀਤ ਸੁਣਾਓ ਪਹਿਲਾਂ ਦੋ ਤਿੰਨ, ਫਿਰ ਤੁਹਾਨੂੰ lohri ਦੇਣੀ ਆ।
ਹੂੰ ਹੂੰ ਹੂੰ।
ਔਰ lohri ਵੀ ਕੀ ਦਿੰਦੇ ਹੁੰਦੇ ਸੀ? ਕੋਈ 10 ਪੈਸੇ, 20 ਪੈਸੇ, ਕੋਈ 50 ਪੈਸੇ ਦੇ ਦਿੰਦਾ ਸੀ ਵੱਧ।
ਪੰਜੀਆਂ ਵੀ ਹੁੰਦੀਆਂ ਸੀ।
ਹਾਂਜੀ ਹਾਂਜੀ, ਹਾਂ। ਫਿਰ ਖਾਣ ਪੀਣ ਦਾ ਸਮਾਨ ਦੇ ਦੇਣਾ ਜੋ ਵੀ ਹੋਣਾ, ਰੇੜੀਆਂ, ਮੂੰਗਫਲੀ, ਉਰਾ ਪਰਾ, ਹੈ ਨਾ?
ਉਹ ਵੀ ਉਹਦੇ ਨਾਲ ਹੀ। ਹੂੰ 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 ਹੂੰ।
ਉਹਦੇ ਨਾਲ ਹੀ ਬੱਚੇ ਖੁਸ਼ ਹੋ ਜਾਂਦੇ ਸੀਗੇ।
ਸੋ lohri ਦਾ ਤੁਹਾਨੂੰ ਬਹੁਤ ਬਹੁਤ lohri ਦੀਆਂ ਮੁਬਾਰਕਾਂ, ਤੇ lohri ਮਨਾਓ।
ਤਾਂ ਹਾਂਜੀ।
ਤੇ ਜ਼ਰੂਰੀ ਨਹੀਂ, ਹੁਣ ਤਾਂ ਦੁਨੀਆ ਬਹੁਤ ਐਡਵਾਂਸ ਹੋ ਗਈ ਆ ਕਿ ਅੱਗੇ ਮੁੰਡਿਆਂ ਦੀ lohri ਮਨਾਉਂਦੇ ਹੁੰਦੇ ਸੀ, ਕਿ ਹੁਣ ਤਾਂ ਲੋਕ ਕੁੜੀਆਂ ਦੀ lohri ਵੀ ਮਨਾਉਂਦੇ ਆ।
ਹਾਂਜੀ। ਬਿਲਕੁਲ, ਕਿਉਂਕਿ ਕੁੜੀਆਂ ਵੀ ਹੁਣ ਬੜੀ ਮੁਸ਼ਕਿਲ ਲੱਭਦੀਆਂ, ਹੈ ਨਾ?
ਹਾਂ।
ਜਿਨ੍ਹਾਂ ਦੇ ਘਰ ਬੱਚੇ ਨਹੀਂ ਹੁੰਦੇ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦੀ ਵੀ ਕੀ ਕੀਮਤ ਆ, ਹੈ ਨਾ? ਇੱਕ ਕੁੜੀ ਦੀ ਵੀ ਕੀ ਕੀਮਤ ਆ।
ਹੂੰ ਹੂੰ ਹੂੰ।
ਕੁੜੀ ਵੀ ਜਿਹਦੇ ਘਰ ਨਹੀਂ ਹੈਗੀ ਨਾ, ਉਹ ਕਹਿੰਦਾ ਪਰਮਾਤਮਾ ਮੈਨੂੰ ਇੱਕ ਬੱਚਾ ਦੇ, ਭਾਵੇਂ ਧੀ ਦੇ ਦੇ, ਹੈ ਨਾ?
ਸਹੀ ਗੱਲ ਆ, ਸਹੀ ਗੱਲ ਆ।
ਪਰ ਧੀਆਂ ਜਦੋਂ ਵੱਡੀਆਂ ਹੋ ਜਾਂਦੀਆਂ ਨਾ ਫੇਰ,
ਬਸ ਇੱਦਾਂ ਹੀ ਆ, ਹਨਾ? ਫਿਰ ਉਹਨਾਂ ਦੀ ਕਿਸਮਤ
ਹਾਂਜੀ, ਫਿਰ ਮਾਂ ਬਾਪ ਨੂੰ ਉਹਨਾਂ ਨੂੰ ਘਰੋਂ ਤੋਰਨਾ ਬਹੁਤ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ, ਬਿਲਕੁਲ ਔਖਾ ਹੋ ਜਾਂਦਾ। ਤੇ ਚਲੋ ਉਹਨਾਂ ਦੀ ਕਿਸਮਤ ਹੋਵੇ ਵਧੀਆ ਤੇ ਸਾਰਾ ਕੁਛ ਹੀ ਫਿਰ ਵਧੀਆ ਚੱਲਦਾ ਰਹਿੰਦਾ।
ਹਾਂਜੀ। ਸਾਰੇ ਘਰ ਹੱਸਦੇ ਵਸਦੇ ਰਹਿਣ ਜੀ, ਬਹੁਤ ਖੁਸ਼ੀਆਂ ਲੈ ਕੇ ਆਵੇ lohri ਇਹ ਸਾਰਿਆਂ ਲਈ।
ਬਸ ਇਹ ਹੈ ਜੀ। ਹਾਂ, ਅਸੀਂ ਤਾਂ ਇਹ ਕਹਿੰਦੇ ਹਾਂ ਸਾਰੇ ਪਰਿਵਾਰਾਂ ਦੇ ਵਿੱਚ, ਹਨਾ, ਰੱਬ ਬਹੁਤ ਖੁਸ਼ੀਆਂ ਲਿਆਵੇ, ਤੰਦਰੁਸਤੀਆਂ ਲਿਆਵੇ, ਹਨਾ, ਤੇ lohri ਸਾਰਿਆਂ ਲਈ ਬਹੁਤ ਵਧੀਆ ਹੋਵੇ ਤੇ ਵਧੀਆ ਮਾਹੌਲ ਹੋਵੇ ਤੇ ਸਾਰੇ ਖੁਸ਼ ਰਹਿਣ, ਸਾਰੇ ਆਪਣੇ ਪਰਿਵਾਰਾਂ ਵਿੱਚ ਤੰਦਰੁਸਤ ਰਹਿਣ ਤੇ ਸਾਰਿਆਂ ਦੇ ਬੱਚੇ ਤੰਦਰੁਸਤ ਰਹਿਣ, ਤਰੱਕੀਆਂ ਕਰਨ।
ਹਾਂਜੀ। ਬਿਲਕੁਲ। ਹਾਂਜੀ। ਹਾਂਜੀ। ਬਿਲਕੁਲ।
ਅਸੀਂ ਹਰੇਕ ਨੂੰ ਇਹੀ ਕਹਿੰਦੇ ਹਾਂ,
ਹਾਂਜੀ। ਹਾਂਜੀ, ਔਰ ਇਹ lohri ਦਾ ਤਿਉਹਾਰ ਸਾਡੇ ਪੰਜਾਬ ਲਈ ਸੋਹਣੀਆਂ ਖੁਸ਼ਖਬਰੀਆਂ ਲੈ ਕੇ ਆਵੇ।
ਖੁਸ਼ਖਬਰੀਆਂ ਲੈ ਕੇ ਆਵੇ ਤੇ ਚੰਗਾ ਆਪਾਂ।
ਹਾਂਜੀ। ਸਾਡਾ ਪੰਜਾਬ ਇੱਦਾਂ ਹੀ ਹੱਸਦਾ ਵਸਦਾ ਰਹੇ।
ਤੇ ਮੇਰੇ ਖਿਆਲ ਨਾਲ lohri ਤੇ ਹੁਣ ਸਾਰੇ ਜਣੇ ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਜੋ ਵੀ ਆ ਚੰਗਾ ਬਣਾਓ, ਚੰਗਾ ਖਾਓ ਤੇ ਚੰਗਾ ਸੋਚੋ।
ਹਾਂਜੀ।
ਆਪਣੀ ਸੋਚ ਨੂੰ ਵੱਡੀ ਰੱਖੋ, ਛੋਟੀ ਨਾ ਰੱਖੋ, ਵਧੀਆ ਰੱਖੋ ਆਪਣੀ ਸੋਚ ਨੂੰ ਤੇ ਸਾਰਿਆਂ ਲਈ ਤੰਦਰੁਸਤੀ ਮੰਗੋ ਤੇ ਫਿਰ ਸਾਰਾ ਕੁਛ ਹੀ ਆ।
ਬਿਲਕੁਲ ਸਹੀ ਗੱਲ ਆ। ਹਾਂਜੀ।
ਅਸੀਂ ਅੱਗੇ ਵੀ ਗੱਲ ਕੀਤੀ ਸੀ ਇੱਕ ਵੀਡੀਓ ਦੇ ਵਿੱਚ ਕਿ ਜੇ ਆਪਾਂ ਨੂੰ ਕੁਛ ਚਾਹੀਦਾ ਤਾਂ ਆਪਾਂ ਕਿਸੇ ਲਈ ਮੰਗੀਏ, ਹਨਾ, ਤੇ ਕਿਸੇ ਲਈ ਆਪਾਂ ਮੰਗੀਏ ਸੁੱਖ ਸ਼ਾਂਤੀ ਤੇ ਫਿਰ ਸਾਰਾ ਕੁਛ ਆਪਾਂ ਨੂੰ ਮਿਲਦਾ।
ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ ਆ। ਹੂੰ। ਹਾਂਜੀ।
ਤੇ ਚਲੋ ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਕਿਸੇ ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਲੰਮਾ ਝੰਮਾ ਆਦਮੀ, ਉਹਦੇ ਗਿੱਟੇ ਦਾੜੀ।
ਲਓ ਜੀ, ਲੰਮਾ ਝੰਮਾ ਆਦਮੀ, ਉਹਦੇ ਗਿੱਟੇ ਦਾੜੀ।
ਹਾਂਜੀ, ਹੁਣ ਫੇਰ ਤੁਸੀਂ ਪਜ਼ਲ ਨਾ ਹੋ ਜਿਓ, ਬੜੀ ਸੌਖੀ ਬਾਤ ਆ ਇਹ, ਤਾਂ ਲੱਭ ਲਿਓ ਚੰਗਾ।
ਹੂੰ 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 ਲੱਭ ਲਿਓ, ਲੱਭ ਲਿਓ, ਬਿਲਕੁਲ।
ਹਾਂਜੀ, ਚਲੋ ਫੇਰ ਮਿਲਾਂਗੇ ਜੀ ਆਪਾਂ ਅਗਲੀ ਵੀਡੀਓ 'ਚ।
ਹਾਂ, ਅਗਲੀ ਵੀਡੀਓ 'ਚ ਬਿਲਕੁਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।